ਤੁਸੀਂ ਕਰ
ਚਲੋ ਜੀ। ਉਹ ਸਾਡੀ ਗਜ਼ਲ ਬਾਹਰ ਖੜੀ ਹੈ, ਚਲੋ।
ਮੈਂ ਗੁਰਜਿੰਦਰ ਸੰਧੂ, ਪ੍ਰਗਤੀਸ਼ੀਲ ਮੰਚ ਵੱਲੋਂ ਤੇ ਡਾਕਟਰ ਸਤਨਾਮ ਸਿੰਘ, ਡਾਇਰੈਕਟਰ ਭਾਸ਼ਾ ਵਿਭਾਗ, ਸਤਪਾਲ ਭਿੱਖੀ ਤੇ ਹੋਰ ਬਹੁਤ ਉੱਘੇ ਸਾਹਿਤਕਾਰ ਇੱਥੇ, ਜਿਨ੍ਹਾਂ ਨੇ ਰਲ ਕੇ ਮੇਰੀ ਕਿਤਾਬ 'ਅੱਥਰੂਆਂ ਵਾਂਗ ਕਿਰਦੇ ਹਰਫ਼' ਰਿਲੀਜ਼ ਕੀਤੀ ਹੈ। ਮੈਂ ਸਾਰੀਆਂ ਹੀ ਮਾਣਮੱਤੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੇ ਇਸ ਸਾਹਿਤਕ ਸਫ਼ਰ ਦੇ ਆਗਾਜ਼ ਦੇ ਵਿੱਚ ਮੇਰੀ ਬਾਂਹ ਫੜ ਕੇ ਮੇਰੇ ਰਾਹ ਦਸੇਰੇ ਬਣਨ ਦਾ ਇੱਕ ਬਹੁਤ ਵੱਡਾ ਅਹਿਸਾਨ ਮੇਰੇ ਤੇ ਕੀਤਾ। ਮੈਂ ਇਸ ਲਈ ਇਹਨਾਂ ਨਾਲ ਪ੍ਰਤੀਬੱਧ ਵੀ ਰਹਾਂਗਾ ਕਿ ਆਉਂਦੇ ਸਮੇਂ ਦੇ ਵਿੱਚ ਮੈਂ ਹੋਰ ਚੰਗੀਆਂ ਕਵਿਤਾਵਾਂ ਸਮਾਜ ਨੂੰ ਦਿੰਦਾ ਰਵਾਂ, ਤਾਂ ਜੋ ਇੱਕ ਚੇਤੰਨ ਸਮਾਜ ਹੈ ਜਿਹੜਾ ਸਿਰਜਿਆ ਜਾ ਸਕੇ, ਜਿਹੜਾ ਆਪਣੇ ਪ੍ਰਤੀ, ਆਪਣੇ ਹੱਕਾਂ ਦੇ ਪ੍ਰਤੀ ਤੇ ਦੂਜਿਆਂ ਦੇ ਪ੍ਰਤੀ ਜਿਹੜਾ ਉਹ ਹਮੇਸ਼ਾ ਕਰਮਸ਼ੀਲ ਰਹੇ, ਚਿੰਤਨਸ਼ੀਲ ਰਹੇ। ਤੇ ਮੈਂ ਇਹ ਚਾਹੁੰਦਾ ਕਿ ਅਜੋਕੇ ਯੁੱਗ ਦੇ ਵਿੱਚ ਜਦੋਂ ਕਿ ਹੋਰ ਵਿਧਾਵਾਂ, ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਸਾਡਾ ਸੰਗੀਤ ਸ਼ੋਰ ਹੈ, ਉਹ ਬਹੁਤ ਉੱਚ ਪੱਧਰ ਤੇ ਜਾ ਕੇ ਆਪਣੇ ਆਪ ਨੂੰ ਪ੍ਰਸਤੁਤ ਕਰ ਰਿਹਾ ਹੈਗਾ। ਕਵਿਤਾ ਦੇ ਲਈ ਮੈਂ ਸਮਝਦਾ ਕਿ ਤੁਹਾਡਾ ਜਿਹੜਾ ਅੱਜ ਦਾ ਮੀਡੀਆ, ਇਹ ਇਸ ਦੇ ਲਈ ਇੱਕ ਬਹੁਤ ਵੱਡਾ ਸਾਧਨ ਸਾਬਤ ਹੋ ਸਕਦਾ ਹੈ, ਕਿਉਂਕਿ ਜੇ ਲੋਕ ਜਿੰਨਾ ਜ਼ਿਆਦਾ ਕਵਿਤਾ ਨਾਲ ਜੁੜਨਗੇ, ਓਨੇ ਲੋਕ ਜ਼ਹੀਨ ਹੋਣਗੇ, ਚਿੰਤਨਸ਼ੀਲ ਹੋਣਗੇ, ਸੰਵੇਦਨਸ਼ੀਲ ਹੋਣਗੇ ਤੇ ਇੱਕ ਖੂਬਸੂਰਤ ਸਮਾਜ ਹੈ ਜਿਹੜਾ ਉਹ ਸਿਰਜਿਆ ਜਾ ਸਕਦਾ ਹੈ। ਇਸ ਲਈ ਕਵਿਤਾ ਨੂੰ ਪ੍ਰਮੋਟ ਕਰਨ ਦੇ ਲਈ ਮੇਰੀ ਗੁਜ਼ਾਰਿਸ਼ ਹੈ ਕਿ ਮੀਡੀਆ ਅੱਗੇ ਆਵੇ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਨਾਮ ਸਿੰਘ, ਡਿਪਟੀ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬੁੱਕ ਰਿਲੀਜ਼ ਕੀਤੀ?
ਪੰਜਾਬੀ ਸਾਹਿਤ ਦੇ ਵਿੱਚ ਅੱਜ ਕੱਲ੍ਹ ਕਵਿਤਾ ਦਾ ਦੌਰ ਚੱਲ ਰਿਹਾ। ਇਹ ਦੌਰ ਦੇ ਵਿੱਚ ਇੱਕ ਬਹੁਤ ਹੀ ਵਧੀਆ ਪੁਸਤਕ ਗੁਰਜਿੰਦਰ ਸੰਧੂ ਜੀ ਨੇ ਅੱਥਰੂਆਂ ਵਾਂਗ ਕਿਰਦੇ ਹਰਫ, ਜਿਸ ਦਾ ਅਸੀਂ ਇੱਥੇ ਰਿਲੀਜ਼ ਕੀਤੀ ਹੈ, ਤੇ ਪ੍ਰਗਤੀਸ਼ੀਲ ਚਿੰਤਨ ਮੰਚ ਵੀ ਇਸ ਗੱਲ ਨੂੰ ਵਧਾਈ ਦਾ ਪਾਤਰ ਆ ਕਿ ਉਹਨਾਂ ਨੇ ਇਸ ਪੁਸਤਕ ਨੂੰ ਇੱਥੇ ਅੱਜ ਰਿਲੀਜ਼ ਕੀਤਾ। ਇਹ ਰਿਲੀਜ਼ਿੰਗ ਸਮਾਰੋਹ ਦੇ ਵਿੱਚ ਪੰਜਾਬੀ ਦੇ ਉੱਘੇ ਸ਼ਾਇਰ, ਗਜ਼ਲਗੋ, ਕਵੀ ਇਸ ਵਿੱਚ ਹਾਜ਼ਰ ਹੋਏ ਨੇ ਤੇ ਇਹ ਕਿਤਾਬ ਦੇ ਰਿਲੀਜ਼ਿੰਗ ਸਮਾਰੋਹ ਹੋਰ ਵੀ ਜ਼ਿਆਦਾ ਪ੍ਰਭਾਵਸ਼ਾਲੀ ਹੋ ਜਾਂਦਾ ਹੈ। ਇਹ ਜਿਹੜੀ ਅੱਜ ਇੱਕ ਰਿਲੀਜ਼ ਕੀਤੀ ਹੈ, ਇਹਨਾਂ ਦਾ ਪਿਛਲੇ 40 ਸਾਲ ਦਾ ਜਿਹੜਾ ਹੈਗਾ ਤਜਰਬਾ, ਇਹਨਾਂ ਨੇ ਆਪਣੇ ਵਲਵਲਿਆਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਹੈ ਤੇ ਅੱਜ ਕੱਲ੍ਹ ਇਹ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਨੇ। ਆਸਟ੍ਰੇਲੀਆ ਵਿੱਚ ਰਹਿੰਦੇ ਹੋਏ ਵੀ ਪੰਜਾਬ ਦੀ, ਆਪਣੇ ਸਮਾਜ ਦੀ ਫਿਕਰ ਕਰਦੇ ਨੇ, ਇਸ ਲਈ ਇਹ ਬਹੁਤ ਹੀ ਵਧਾਈ ਦੇ ਪਾਤਰ ਨੇ।
ਕੀ ਮੈਸੇਜ ਕੀ ਜਾਂਦਾ ਸਰ ਇਹਦੇ ਨਾਲ?
ਇਹ ਮੈਸੇਜ ਇਹ ਜਾਂਦਾ ਵੀ ਅੱਜ ਜਿਹੜਾ ਸਮਾਜਿਕ ਕੁਰੀਤੀਆਂ ਸਾਡੀਆਂ ਹੈਗੀਆਂ, ਸਮਾਜਿਕ ਤਾਣਾ ਬਾਣਾ ਹੈਗਾ, ਸਮਾਜਿਕ ਤਾਣੇ ਬਾਣੇ ਨੂੰ ਕਿਵੇਂ ਆਪਾਂ ਠੀਕ ਰੱਖਣਾ ਹੈਗਾ ਤੇ ਸਮਾਜ ਨੂੰ ਕਿਵੇਂ ਇੱਕ ਮੋਤੀ ਵਾਂਗੂ ਪਰੋ ਕੇ, ਮਾਲਾ ਵਾਂਗੂ ਪਰੋ ਕੇ ਰੱਖਣਾ ਹੈ, ਇਹੀ ਇਸ ਕਿਤਾਬ ਦਾ ਮੇਨ ਉਦੇਸ਼ ਹੈਗਾ।